ਫਿਰ ਟਰੈਕਟਰ ਖੇਡਦਾ।
ਬਾਈ ਛਾ ਗਿਆ ਕੰਮ ਅੱਜ ਦਾ ਪੂਰਾ, ਚੱਕੂ ਨੰਬਰ ਮਾਰਨ ਲੱਗਦਾ।
ਚੱਲ ਇਹ ਲੱਕੀ ਖਿੱਚੋਈ ਕਬੂਲਿਆ। ਪਰ ਦੂਜੇ ਪਾਸੇ ਦੇਖੀਏ ਇਸ ਵੇਲੇ ਉਹਦੇ ਨੌਜਵਾਨਾਂ ਐ ਕਹਿੰਦੇ ਟੋਆ ਨਾ ਪਾ ਦੀ, ਜੇ ਟਰੈਕਟਰ ਤੁਰਦਾ ਤਾਂ ਤੋਰਿਓ, ਟੋਆ ਨਾ ਪਾ ਦੇ, ਜੇ ਟਰੈਕਟਰ ਤੁਰਦਾ ਤਾਂ ਤਾਂ ਤੋਰਿਓ।
ਫੜ ਗਿਆ ਬਾਈ ਕੰਮ, ਚੱਲਿਆ ਵਾ ਉਹ ਘੈਂਟ ਦੇ ਟਰੈਕਟਰ।
ਗੋਲਡੀ ਵੀਰ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਆ। ਅਗਲਾ ਟਰੈਕਟਰ ਆ ਜਾਓ ਜੀ, ਟਰੱਕ ਤਿਆਰ ਕਰ ਦਿਓ। ਅਗਲਾ ਕਿਹੜਾ ਜੱਗਾ ਜੀ? ਪੰਜ ਬੋਲ ਦਿਓ, ਅਗਲਾ ਕਿਹੜਾ?
ਸ੍ਰੀ ਦਮਦਮਾ ਸਾਹਿਬ।
ਲਓ ਵੀ ਮਿੱਤਰੋ, Lucky Crocodile, Lucky Goldsmith ਦਾ 22ਵਾਂ ਨੰਬਰ ਚੱਲ ਪਿਆ ਹੁਣ।
ਉਹਨਾਂ ਚਿਰ ਮੈਚ ਨਹੀਂ ਕਰਾਉਣੇ, ਕਮੇਟੀ ਵਾਲੇ ਕਹਿੰਦੇ ਜਿੰਨਾ ਚਿਰ ਗਰਾਊਂਡ ਨਹੀਂ ਕਲੀਅਰ ਹੁੰਦਾ।
ਲਓ ਵੀ
ਭਾਈ ਗਰਾਊਂਡ ਤੋਂ ਬਾਹਰ ਆ ਜਾਓ, ਹੱਥ ਬੰਨ੍ਹ ਕੇ ਬੇਨਤੀ ਆ ਭਰਾ ਬਣ ਕੇ।
ਹੈਲੋ, ਨਿਊਜ਼ੀਲੈਂਡ ਨੇ ਪਹਿਲੇ ਹੀ ਭੇਜਤਾ ਹੈ।
ਬਾਈ ਬਾਹਲਾ ਕਰੇਜ਼ ਆ ਲੱਕੀ ਦਾ, ਦੇਖੋ ਸਾਰੀ ਆਡੀਅੰਸ ਐ ਖੜੀ ਆ, ਸਾਰੇ ਆਹੀ ਮੈਚ ਦੇਖਣ ਨੂੰ ਬੈਠੇ।
ਇਹ ਚਮਕੌਰ ਸਾਹਿਬ ਨਾਟਕੇ ਗਰੁੱਪ ਦੇ ਲੱਕੀ Crocodile ਆ 1000 ਤੇਰਾ ਮੇਰੇ ਕੋਲੇ ਪਹਿਲੇ ਹੀ ਪਹੁੰਚ ਗਿਆ।
ਪ੍ਰਗਟ ਵੀਰ ਦਾ ਧੰਨਵਾਦ ਆ।
ਮੈਥੋਂ ਲੈ ਲਿਓ 1000।
ਕਮੀ ਬਾਈ ਕਮੀ।
ਲੱਕੀ ਦਾ ਹੈਪੀ ਕਿੱਥੇ ਆ? ਬਾਹਰ ਬੁਲਾ ਦੇ ਲੱਕੀ ਦਾ ਭਾਈ ਹੈਪੀ ਕਿੱਥੇ ਆ? ਲੈ ਕੇ ਪੈਸੇ ਲੈ ਲਓ ਆ ਕੇ।
ਰੋਕ ਲਓ ਜੀ, ਰੋਕੋ।
ਹੈਪੀ ਆ ਲੈ ਲੈ ਵੀਰ ਪੈਸੇ ਆ ਕੇ।
ਨੰਨੂ ਖਰੋੜ ਵੱਲੋਂ।
ਦੁਬਾਰੇ ਘੁਮਾ ਕੇ ਲਿਆਊ ਬਾਈ ਟਰਾਲੀ ਲੱਕੀ। ਗਾਹਾਂ ਲੰਘ ਗਿਆ ਦੀ ਟਰੈਕਟਰ ਥੋੜਾ ਜਿਹਾ।
ਆ ਟਰੈਕਟਰ ਵਾਲੇ ਵੀਰ ਆਓ ਜੀ, ਬਣਾਓ ਥੋੜਾ ਜਿਹਾ ਗਰਾਊਂਡ ਜੀ, ਟਰੈਕ ਕਰੋ ਜੀ ਤਿਆਰ ਆ ਕੇ। ਹਲਾ ਵਾਲੇ ਵੀਰ ਥੋੜਾ ਜਿਹਾ ਟਰੈਕ ਬਣਾਇਓ ਜੀ।
ਨੇ ਲੱਕੀ ਗੋਲਡ ਸਮਿਥ ਦੇ ਨਾਲ ਪ੍ਰਸਿੱਧ ਹੋਇਆ ਮੇਰੇ ਵੀਰੋ। ਪਹਿਲੀਆਂ ਦੇ ਵਿੱਚ 855 Lucky Goldsmith ਤੇ ਅੱਜ ਕੱਲ 5310 ਦੇ ਨਾਲ ਟਰਾਲੀ ਖਿੱਚ ਮੁਕਾਬਲਿਆਂ 'ਚ ਐਂਟਰੀ ਕੀਤੀ ਆ। ਜਿੰਨੇ ਬਲੌਗਰ ਨੇ, ਜਿੰਨੇ ਚੈਨਲ ਨੇ, ਉਹ ਸਾਰੇ ਕਹਿੰਦੇ ਜਦੋਂ ਮੈਚ ਆਉਂਦਾ ਤੇ ਅਪ ਹੋ ਜਾਂਦਾ ਸਿਸਟਮ, ਪਾਰਾ ਵੱਧ ਜਾਂਦਾ। ਇਹ ਕੀ ਚੱਕਰ ਆ? ਥੋੜਾ ਜਿਹਾ ਦਰਸ਼ਕਾਂ ਦਾ ਪਿਆਰ ਬਣਿਆ ਹੋਇਆ ਤੇਰੇ ਨਾਲ। ਇਹ ਨਵਾਂ ਯੂਥ ਆ ਜਿਹੜਾ, ਉਹ ਕਿਸ ਵਜ੍ਹਾ ਕਰਕੇ ਜੁੜਿਆ ਹੋਇਆ, ਇਹ ਦੱਸੋ ਜੀ।
ਨਹੀਂ, ਪਿਆਰ ਹੀ ਆ ਸਾਰਿਆਂ ਦਾ, ਬਾਕੀ ਕਿਰਪਾ ਹਨਾ ਮੇਰੇ ਬਾਜਾ ਵਾਲੇ ਦੀ।
ਤੇ ਤੁਸੀਂ ਐਕਟੀਵਿਟੀ ਜਿਹੜੀ ਜ਼ਿਆਦਾਤਰ YouTube ਤੇ ਅਪ ਰਹਿੰਦੇ ਹੋ ਸਾਰਿਆਂ ਦੇ ਨਾਲ, ਤੇ ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ ਤੁਸੀਂ ਜੁੜੇ ਹੋ, ਨਵੀਂ ਗੇਮ ਆ ਇਹ, ਕਿੰਨੀ ਕੁ ਜਿਹੜੀ ਗੇਮ ਤੁਹਾਨੂੰ ਵਧੀਆ ਲੱਗੀ ਆ ਤੇ ਗਰਾਊਂਡ ਕਿੱਦਾਂ ਦੇ ਹੋਣੇ ਚਾਹੀਦੀ ਆ, ਟਰਾਲੀ ਦਾ ਲੋਡ ਤੇ ਆਡੀਅੰਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਵੀ ਇਹ ਗੇਮ ਆ ਜਿਹੜੀ ਇੱਕ ਬਿਨਾਂ ਸੱਟ ਫੇਟ ਤੋਂ, ਲੋਡ ਤੋਂ ਚੰਗੇ ਤਰੀਕੇ ਨਾਲ ਖੇਡੀ ਜਾਣੀ ਚਾਹੀਦੀ ਆ?
ਨਹੀਂ, ਗਰਾਊਂਡ ਵੀ ਵਧੀਆ ਹੋਣੇ ਚਾਹੀਦੇ, ਬਾਕੀ ਵਧੀਆ ਹੀ ਹੁੰਦੇ ਆ ਸਾਰੇ, ਕਿਤੇ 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 ਹੀ ਹੁੰਦਾ ਕਿ ਯਾਰ ਟੋਏ ਟੋਏ ਪੈ ਜਾਂਦੇ ਆ। ਤੇ ਬਾਕੀ ਗੇਮ ਬਹੁਤ ਵਧੀਆ, ਬਹੁਤ ਸਵਾਦ ਆਉਂਦਾ ਖੇਡਣ ਵਾਲਿਆਂ ਨੂੰ ਵੀ ਤੇ ਦੇਖਣ ਵਾਲਿਆਂ ਨੂੰ ਵੀ, ਹਨਾ।
ਤੇ ਐਂਟਰਟੇਨਮੈਂਟ ਦਾ ਸਾਧਨ ਹੈ। ਬਹੁਤ ਬਹੁਤ ਧੰਨਵਾਦ ਦਰਸ਼ਕੋ। ਇਹ ਆ ਲੱਕੀ ਪ੍ਰਾਈਜ਼ ਇਹਨਾਂ ਵੀਰਾਂ ਵੱਲੋਂ ਦਿੱਤਾ ਜਾਣਾ, ਕਮਲ ਮਾਵੀ ਕਾਲੋ ਪਿੰਡ ਤੇ ਨਾਲ ਕਹਿੰਦੇ ਸਾਡਾ ਭਰਾ ਕਾਲਾ ਸਰਪੰਚ ਸੇਖੂਪੁਰਾ, ਉਹ ਵੀਰ ਐਲਾਨ ਕਰਦੇ ਨੇ ਵੀ 2026 ਦਾ ਜਿਹੜਾ ਸਾਧਨ ਹੈ।
ਬਾਈ ਬੈਕ ਪੈ ਗਿਆ ਮੈਨੂੰ ਲੱਗਦਾ, ਉੱਥੇ ਗੇਅਰ ਬਦਲਣ ਲੱਗਿਆ ਤੇ ਪੱਟੀ ਮੈਸ ਹੋ ਗਈ ਕੰਮ ਦੀ ਸਾਰੀ। ਤੇ ਇਕੱਠ ਪੂਰਾ ਟਰੈਕਟਰ ਦੇ ਆਲੇ ਦੁਆਲੇ। ਲਓ ਜੀ, ਦੇਖਦੇ ਆ ਫਿਰ ਝੱਟ ਬਾਈ।
ਬਹੁਤ ਬਹੁਤ ਧੰਨਵਾਦ ਦਰਸ਼ਕੋ।
ਤੇ ਬਸ ਹੁਣ ਪੇਚਾ ਪੈਣੇ ਵਾਲਾ।
ਇਹ ਹੈ ਲੱਕੀ ਰੋਡੇ ਪਿੰਡ ਵਾਲਾ Crocodile ਦੇ ਨਾਲ ਨਾਲ ਜਿਹੜਾ ਪ੍ਰਸਿੱਧ ਹੋ ਗਿਆ ਅੱਜ ਕੱਲ੍ਹ।
ਲੱਕੀ ਕਹਿੰਦੇ Crocodile ਮੇਰੇ ਵੀਰੋ, ਰੋਡੇ ਪਿੰਡ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ 53-10 ਦੀ ਜਿਹੜੀ ਗੱਲ ਹੋਣੀ ਹੈ।
ਇਕੱਠ ਹੋ ਗਿਆ ਬਾਈ ਪੂਰਾ ਆਲੇ ਦੁਆਲੇ। ਇੱਧਰ ਹੋ ਜਾਓ ਪਿੱਛੇ।
53-10 ਦੀ ਗੱਲ ਹੋਣੀ ਹੈ ਮੇਰੇ ਵੀਰੋ। 500 ਕਹਿੰਦੇ ਅਮਰਿੰਦਰ ਨਿਊਜ਼ੀਲੈਂਡ ਨੇ ਪਹਿਲਾਂ ਹੀ ਭੇਜਤਾ ਹੈ। ਇਹ ਚਮਕੌਰ ਸਾਹਿਬ ਨਾਟਕ ਗਰੁੱਪ ਦੇ ਬੈਨਰ ਹੇਠ ਟਰੈਕਟਰ ਖੇਡਦਾ। ਹਰਮਨ ਖੈਰੇ ਵੀਰ ਦਾ ਧੰਨਵਾਦ ਆ, ਜਿੰਨਾ ਬਈ ਆ ਜ਼ਮੀਨ ਟਰਾਲੀ ਖਿੱਚ ਮੁਕਾਬਲਿਆਂ ਨੂੰ ਕਰਵਾਉਣ ਦੇ ਲਈ ਦਿੱਤੀ ਹੋਈ ਆ।
ਭੱਜ ਲਿਆ ਬਾਈ।
ਸੋ ਰੋਟੀ ਕੱਪੜਾ ਸਿਰ ਤੇ ਛੱਤ ਹੁਣ ਤਿੰਨੇ ਕੰਮ ਜ਼ਰੂਰੀ ਨੇ। ਗਊ ਗਰੀਬ ਤੇ ਮੰਗਤਾ ਲੋਕੋ, ਓਏ ਭੁੱਲ ਕੇ ਕਦੇ ਨਹੀਂ ਘੂਰੀ ਦੇ। ਬਈ ਔਖੇ ਔਖੇ ਕੰਮ ਕਰ ਜਾਂਦੇ ਬੰਦੇ ਪੈ ਕੇ ਬਸ ਮਜ਼ਦੂਰੀ ਦੇ। ਨਾ ਨਰਕਾਂ ਵਿੱਚ ਥਾਂ ਮਿਲੇ ਧੀਰੀਆ, ਓਏ ਪੈਸੇ ਦੱਬਦਾ ਜੋ ਮਜ਼ਦੂਰੀ ਦੇ।
ਲਓ ਜੀ ਮਿੱਤਰੋ, ਲੱਕੀ ਵਾਲਾ ਟਰੈਕਟਰ ਆ ਗਿਆ।
ਵੀਰ ਦਾ ਧੰਨਵਾਦ ਆ। ਮੈਥੋਂ ਲੈ ਲਿਓ 1000 ਲੱਕੀ ਦਾ।
ਕਲੀ ਬਾਊ ਜੀ ਕਲੀ।
ਹੈਪੀ ਕਿੱਥੇ ਆ?
ਮਾਰ ਕੇ ਡਾਂਗ।
ਲੱਕੀ ਦਾ ਭਾਈ ਹੈਪੀ ਕਿੱਥੇ ਆ? ਮੈਥੋਂ ਪੈਸੇ ਲੈ ਲਿਓ ਅੱਗੇ।
ਰੋਕ ਲਓ ਜੀ, ਰੋਕੋ।
ਹੈਪੀ ਆ ਲੈ ਲੈ ਵੀਰ ਪੈਸੇ ਅੱਗੇ। ਨੰਨੂ ਖਰੋੜ ਵੱਲੋਂ 500, ਇੱਕ ਸਾਡਾ ਅਮਰਿੰਦਰ ਵੀਰ ਇੱਥੇ ਖੜਾ ਸੀ ਉਹਦੇ ਵੱਲੋਂ 500 ਤੇ 500 ਨਿਊਜ਼ੀਲੈਂਡ ਵਾਲੇ ਅਮਰਿੰਦਰ ਵੱਲੋਂ। ਆ ਲਓ ਜੀ, ਠੀਕ ਹੈ ਜੀ। ਆ ਜਾਓ ਫਿਰ 23ਵਾਂ ਨੰਬਰ ਦਾ ਟਰੈਕਟਰ ਕਿਹੜਾ ਜੀ? ਉਹ ਗਰਾਊਂਡ ਦੇ ਵਿੱਚ ਰਵੇਗਾ। 23ਵਾਂ ਤੇ 24ਵਾਂ ਨੰਬਰ, 23ਵਾਂ ਤੇ 24ਵਾਂ ਨੰਬਰ।
ਜੇਸੀਬੀ ਵਾਲਾ ਆਵੇ ਵੀਰ।
ਅੱਗੇ ਕਰਕੇ ਕਲੀ ਪਾ ਦਿਓ ਜੀ ਵੀਰੇ, ਹੁਣ ਆਪਣਾ ਟਾਈਮ ਖਿੱਚਣਾ।
ਆਹੋ ਦੇਖਦੇ ਆਂ ਬਾਈ ਕੀ ਬਣਦਾ।
ਅੱਗੇ ਨੂੰ ਕਰਾ ਲਓ ਜੀ ਕਲੀ, ਅੱਗੇ ਕਰਕੇ ਪਾ ਦਿਓ
ਹਾਂ, ਉਹ ਮਿੱਟੀ ਲੱਗ ਗਈ ਵੀਰੇ ਮੂਹਰੇ ਟਰਾਲੀ ਦੇ,
ਟਰੈਕਟਰ ਨੂੰ ਅੱਗੇ ਕਰਾ ਕੇ।
ਜੇਸੀਬੀ ਵਾਲਾ ਲੈ ਕੇ ਆਓ, ਜੇਸੀਬੀ, ਜੇਸੀਬੀ।
ਟਰਾਲੀ ਦੇ ਟਾਇਰਾਂ ਮੂਹਰੇ ਮਿੱਟੀ ਲੱਗ ਗਈ। ਹਾਂ ਬਾਅਦ ਦੇਖਦੇ ਆਂ ਬਾਈ, ਆਊ ਝੱਟ ਇਹਦੀ ਹੁਣ। ਜੇਸੀਬੀ ਆ ਗਈ ਪਿੱਛੇ। ਪਾ ਇੱਥੇ ਪਾ ਦੋ ਕਲੀ ਬਾਈ। ਦੁਬਾਰੇ ਦੁਬਾਰੇ ਲਿਆਉਣਾ ਪਊਗਾ, ਦੁਬਾਰੇ ਆਊਗਾ ਬਾਈ।
ਆਹ ਟਰੈਕਟਰ ਵਾਲੇ ਵੀਰ ਆਓ ਜੀ, ਬਣਾਓ ਥੋੜਾ ਜਿਹਾ ਗਰਾਊਂਡ ਜੀ, ਟਰੈਕ ਕਰੋ ਜੀ ਤਿਆਰ ਆ ਕੇ।
ਟਰੈਕ ਤਿਆਰ ਹੋਊ ਵੀਰੇ, ਫੇਰ ਦੇਖਦੇ ਆਂ ਝੱਟ ਦੁਬਾਰੇ।
ਆਹ ਦੇਖੋ ਆਉਂਦਾ ਕਹਿੰਦੇ ਮੁੰਡਾ Lucky Crocodile 53 10 John Deere ਆਉਂਦਾ।
ਓਏ ਗਗਨ ਕੈਨੇਡਾ ਵਾਲਾ ਜੁੜਿਆ ਹੋਇਆ, ਹਰਮਨ ਵੀਰ ਦਾ ਧੰਨਵਾਦ ਆ ਜਿਹੜਾ ਕਹਿੰਦੇ ਆ ਜਗ੍ਹਾ ਦਿੱਤੀ ਆ, ਜਿਹਨੇ ਆ ਜ਼ਮੀਨ ਦਿੱਤੀ ਆ। ਚੱਲ ਓਏ ਲੱਕੀ ਖਿੱਚ ਓਏ ਗੱਭਰੂਆ। ਪਰ ਦੂਜੇ ਪਾਸੇ ਦੇਖੀਏ ਇਸ ਵੇਲੇ ਕਹਿੰਦੇ ਨੌਜਵਾਨ ਐ ਕਹਿੰਦੇ ਟੋਆ ਨਾ ਪਾ ਦੀ, ਜੇ ਟਰੈਕਟਰ ਤੁਰਦਾ ਤਾਂ ਤੋਰੇ, ਟੋਆ ਨਾ ਪਾ ਦੇ, ਜੇ ਟਰੈਕਟਰ ਤੁਰਦਾ ਤਾਂ ਤੋਰੇ।
ਬੈਕ ਪਾਤਾ, ਹੋ ਗਈ ਬਾਈ ਪੱਟੀ ਮੈਸ ਵਿਚਾਰੇ ਦੀ, ਰਿਵਰਸ ਪੈ ਗਿਆ ਤਾਂ। ਓਹੋ
ਗੋਲਡੀ ਵੀਰ ਦਾ ਟਰਾਲਾ ਗਾ, ਬਹੁਤ ਬਹੁਤ ਧੰਨਵਾਦ ਹੈ। ਅਗਲਾ ਟਰੈਕਟਰ ਆ ਜਾਓ ਜੀ, ਟਰੱਕ ਤਿਆਰ ਕਰ ਦਿਓ। ਅਗਲਾ ਕਿਹੜਾ ਜਗ੍ਹਾ ਜੀ? ਪੰਜ ਬੋਲ ਦਿਓ, ਅਗਲਾ ਕਿਹੜਾ?
ਸ੍ਰੀ ਦਮਦਮਾ ਸਾਹਿਬ ਮਾਡਲ ਲੋਕੇਸ਼ਨ।
ਹੋ ਗਿਆ ਵੀਰੇ ਕੰਮ, ਬੈਕ ਪੈ ਗਿਆ ਬਾਈ ਤੋਂ ਮੈਨੂੰ ਲੱਗਦਾ ਭੁਲੇਖੇ ਨਾਲ ਧੂੰਆਂ
ਬਿਲਕੁਲ ਤਿਆਰ ਨੇ। ਉਦੋਂ ਅਗਲਾ
ਉਸ ਤੋਂ ਅਗਲਾ ਸ੍ਰੀ ਚਮਕੌਰ ਸਾਹਿਬ ਛੱਲੋ ਮਾਜਰਾ।
ਨਿਕਲ ਗਿਆ।
ਛੱਲੋ ਮਾਜਰੇ ਵਾਲਾ ਕਹਿੰਦੇ ਸ੍ਰੀ ਚਮਕੌਰ ਸਾਹਿਬ ਤੋਂ ਟਰੈਕਟਰ ਵਿਸ਼ੇਸ਼ ਤੌਰ ਤੇ ਪੁੱਜਿਆ, ਉਹਨਾਂ ਵੀਰਾਂ ਦਾ ਧੰਨਵਾਦ ਹੈ। ਉਦੋਂ ਅਗਲਾ ਜਿਹੜਾ ਮੈਚ ਹੋਵੇਗਾ, ਉਹ ਕਹਿੰਦੇ ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ 605 ਜੱਗੇ ਕੰਮ ਤਾਂ ਲੈ ਲਿਆ।
ਖੜ ਗਿਆ ਭਾਈ, ਕੰਮ ਖਰਾਬ ਹੋ ਗਿਆ।